Punjabi film industry ਦਾ ਕਲਚਰ ਕੀ ਹੈ? ਆਈ ਨੋ ਅਸੀਂ ਹਮੇਸ਼ਾ ਗੱਲ ਕਰਦੇ ਹਾਂ bollywood ਇੰਡਸਟਰੀ ਦੇ ਵਿੱਚ ਕੋਈ ਕਿਸੇ ਦੀ ਲੱਤ ਖਿੱਚ ਰਿਹਾ ਹੈ, ਕੋਈ ਕਿਸੇ ਨੂੰ ਲਾਈਕ you know gossip ਹੋ ਰਹੀ ਹੈ, ਕੋਈ ਕਿਸੇ ਨੂੰ ਲਾਈਕ ਖਿੱਚਣ ਦੀ ਕੋਸ਼ਿਸ਼ ਕਰ ਰਿਹਾ ਤਾਂ ਕਿ ਉਹ ਖੁਦ ਉੱਪਰ ਜਾਏ, ਉਹਨੂੰ ਫਿਲਮਾਂ ਮਿਲਣ। ਤੇ how is the culture within the Punjabi film industry?
Punjabi film industry ਫਿਲਹਾਲ ਤੇ ਜਿੰਨੀ ਕੁ ਮੈਂ ਵਿਚਰਿਆ ਉਹਦੇ ਵਿੱਚ ਅਜੇ ਤੱਕ ਤੇ ਇੱਦਾਂ ਦੀ ਕੋਈ ਮਤਲਬ ਐ ਨਹੀਂ ਹੈਗਾ ਕਿ ਕਿਸੇ ਦੀ ਲੱਤ ਖਿੱਚਣੀ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਕਰਨੀਆਂ, ਉਹ ਫਿਲਹਾਲ ਤੇ ਨਹੀਂ ਅਜੇ ਤੱਕ ਇੱਦਾਂ ਦਾ ਕੁਛ। ਅਜੇ ਲੋਕ ਇੱਕ ਦੂਜੇ ਨੂੰ ਸਪੋਰਟ ਹੀ ਕਰਦੇ ਆ, ਹੈ ਨਾ। ਹੁਣ ਇੱਕ ਚੀਜ਼ ਤੁਸੀਂ ਦੇਖੋ ਵੀ ਜਿਵੇਂ ਦਿਲਜੀਤ ਭਾਜੀ ਆ, ਹੈ ਨਾ, ਉਹਨਾਂ ਨੇ ਕਿੰਨਾ ਵਧੀਆ ਨਾਮ ਕੀਤਾ। ਆਲਮੋਸਟ ਮੈਨੂੰ ਲੱਗਦਾ ਸਾਰੀ ਇੰਡਸਟਰੀ ਸਪੋਰਟ ਕਰਦੀ ਉਹਨਾਂ ਨੂੰ, ਕਿ ਮਤਲਬ ਐਪਰੀਸ਼ੀਏਟ ਵੀ ਕਰਦੀ ਆ, ਖੁਸ਼ ਵੀ ਹੁੰਦੀ ਆ, ਸਿੱਖਦੀ ਵੀ ਆ ਉਹਨਾਂ ਤੋਂ ਕਿ ਬਈ ਕਿੱਥੋਂ ਨਿਕਲ ਕੇ ਉਹ ਕਿੱਥੋਂ ਤੱਕ ਪਹੁੰਚੇ ਆ। ਅਤੇ ਉਹ ਇੱਦਾਂ ਦਾ ਤਾਂ ਚੀਜ਼ਾਂ ਘੱਟ ਨੇ ਇੱਥੇ। ਹੁਣ ਤੁਸੀਂ ਆਮ ਦੇਖੋ ਵੀ bollywood ਦੇ ਵਿੱਚ ਮੈਨੂੰ ਪਤਾ ਨਹੀਂ ਕਿੰਨੇ ਕੁ ਸਟਾਰਸ ਇਕੱਠੇ, ਪੰਜਾਬੀ ਸਿੰਗਰ ਆਲਮੋਸਟ ਤੁਸੀਂ ਬੜੀਆਂ ਸਾਰੀਆਂ ਪੋਸਟਾਂ 'ਚ ਵੇਖਿਆ ਕਿ 6-6 7-7 ਸਿੰਗਰ ਸਾਰੇ ਇਕੱਠੇ ਖੜ੍ਹੇ ਹੁੰਦੇ ਆ। ਮਤਲਬ ਉਹਨਾਂ ਦੀ ਦੋਸਤੀ ਆਪਸ ਦੇ ਵਿੱਚ, ਇੱਕ ਦੂਜੇ ਦੇ ਨਾਲ ਗੱਲ ਕਰਨੀ, ਆਪਣਾ ਕੰਟੈਂਟ ਸ਼ੇਅਰ ਕਰਨਾ, ਮਿਊਜ਼ਿਕ ਸ਼ੇਅਰ ਕਰਨਾ, ਆਈਡੀਆਜ਼ ਸ਼ੇਅਰ ਕਰਨੇ, ਹੈ ਨਾ, ਇੱਦਾਂ ਦੀਆਂ ਚੀਜ਼ਾਂ ਉਹਨਾਂ ਦੇ ਵਿੱਚ ਹੈਗੀਆਂ ਫਿਲਹਾਲ। ਮਤਲਬ ਇਸ ਤਰੀਕੇ ਜੇ ਮੈਂ ਉੱਧਰ ਦੇ ਨਾਲ ਕੰਪੇਅਰ ਕਰਾਂ ਤਾਂ ਬਹੁਤ, ਕਿਉਂਕਿ ਇੰਡਸਟਰੀ ਛੋਟੀ ਹੈ ਨਾ। ਹੁਣ ਜਿੰਨੇ ਵੀ ਆਰਟਿਸਟ ਅੱਜ ਦੀ ਡੇਟ ਦੇ ਵਿੱਚ ਹਿੱਟ ਨੇ ਜਿੰਨੇ ਵੀ, ਹੈ ਨਾ, ਐਮੀ ਭਾਜੀ ਆ, ਮਨਿੰਦਰ ਬੁੱਟਰ ਵੀਰ ਆ, ਜਾਂ ਜਿੰਨੇ ਵੀ ਜੱਸੀ ਗਿੱਲ ਭਾਜੀ ਨੇ, ਉਹ ਸਾਰੇ ਆਲਮੋਸਟ ਸਾਰੇ ਇਕੱਠੇ ਟਾਈਮ 'ਤੇ ਗਰੋ ਕੀਤੇ ਅਤੇ ਉਹ ਸਾਰੇ ਦੋਸਤ ਹੀ ਸੀਗੇ। ਹੁਣ ਜੇ ਮੈਂ ਪੰਜਾਬ ਇੱਥੋਂ ਦੀ ਮਾਝੇ ਆਪਣੇ ਰੀਜਨ ਦੀ ਗੱਲ ਕਰਾਂ, ਰਣਜੀਤ ਬਾਵਾ ਭਾਜੀ, ਗੁਰਸ਼ਬਦ ਭਾਜੀ, ਹੈ ਨਾ, ਇਹ ਸਾਰੇ ਇਕੱਠੇ ਕਲਾਸਮੇਟ ਰਹੇ ਨੇ, ਇਹ ਸਾਰੇ ਇਕੱਠੇ ਪੜ੍ਹੇ ਨੇ ਖਾਲਸਾ ਕਾਲਜ ਦੇ ਵਿੱਚ। ਅਤੇ ਉਹ ਫਿਰ ਕੰਪੀਟੀਸ਼ਨ ਮੈਨੂੰ ਲੱਗਦਾ ਜਿੱਥੇ ਯਾਰੀ ਦੋਸਤੀ ਹੁੰਦੀ, ਸ਼ਾਇਦ ਮੈਨੂੰ ਐਂ ਲੱਗਦਾ ਘੱਟ ਆਉਂਦਾ, ਫਿਰ ਉੱਥੇ ਇੱਕ ਤੁਹਾਡੀ ਪਰਸਨਲ ਰਿਲੇਸ਼ਨਸ਼ਿਪ ਹੁੰਦੀ ਆ। ਬੰਬੇ ਦੇ ਵਿੱਚ ਕੀ ਆ ਕਿ ਪਲੈਟਫਾਰਮ ਬਹੁਤ ਵੱਡਾ, ਕੋਈ ਯੂਪੀ ਤੋਂ ਆਇਆ, ਕੋਈ ਪੰਜਾਬ ਤੋਂ ਆਇਆ, ਕੋਈ ਹਰਿਆਣੇ ਤੋਂ ਆਇਆ, ਫਿਰ ਉੱਥੇ ਕੰਪੀਟੀਸ਼ਨ ਹੋ ਸਕਦਾ ਕਿਉਂਕਿ ਕੋਈ ਕਿਸੇ ਨੂੰ ਜਾਣਦਾ ਨਹੀਂ। ਫਿਰ ਇੱਕ ਸਟੇਟਸ ਵੱਖਰੀਆਂ ਨੇ ਕੋਈ, ਹੈ ਨਾ, ਉਹ ਚੀਜ਼ ਹੋ ਰਿਹਾ। ਇੱਥੇ ਹੁਣ ਇੱਕ ਰੀਜਨ ਆ, ਇੱਥੇ ਹੁਣ ਤੁਸੀਂ ਵੀ ਅੰਮ੍ਰਿਤਸਰ ਤੋਂ, ਤੁਸੀਂ ਦੱਸਿਆ, ਮੈਂ ਵੀ ਅੰਮ੍ਰਿਤਸਰ ਤੋਂ। ਜਦੋਂ ਆਪਣਾ ਇੱਕ ਏਰੀਆ ਹੋ ਜਾਂਦਾ, ਉਹ ਇੱਕ ਵੈਸੇ ਹੀ ਸਾਂਝ ਬਣ ਜਾਂਦੀ ਹੈ, ਇੱਕ ਇਮੋਸ਼ਨ ਡਿਵੈਲਪ ਹੋ ਜਾਂਦਾ, ਯਾਰ ਹਾਂ ਵੀ ਇਹ ਬੰਦਾ ਸਾਡੇ ਏਰੀਏ ਤੋਂ ਆ।
ਐਬਸੋਲੂਟਲੀ.
ਹੁਣ ਅਮਰਿੰਦਰ ਗਿੱਲ ਭਾਜੀ ਆ, ਭਾਜੀ ਹੁਣ ਇੱਥੋਂ ਦੇ ਨੇ, ਹੈ ਨਾ, ਮਾਝੇ ਤੋਂ ਨੇ, ਤੇ ਉਹ ਆਈ ਉਹ ਇੱਕ ਭਾਊ ਵਾਲੀ ਫੀਲਿੰਗ ਆਉਂਦੀ, ਭਾਊ ਮੀਨਸ ਵੱਡਾ ਭਰਾ, ਕਿ ਉਹ ਭਾਜੀ ਹੈ ਨਾ, ਉਹ ਚੀਜ਼ ਆਈ ਜਾਂਦੀ ਆਟੋਮੈਟਿਕਲੀ ਆਪਣੇ ਵਿੱਚ।